ਜਦੋਂ ਉਹ ਅਮਰੀਕਾ ਗਏ ਨੇ, ਉਹ ਡਾਲਰ ਕਮਾਉਣ ਵਾਸਤੇ ਗਏ ਸੀ, ਸੀਗਾ ਲਾਲਚ, ਸਵਾਰਥ ਵੀ ਸੀ। ਉੱਥੇ ਜਾ ਕੇ ਨੱਬੇ ਪਰਸੈਂਟ ਬੰਦੇ ਸ਼ਰਾਬੀ ਬਣੇ, ਵਾਲ ਕਟਾਏ, ਸਭ ਕੁਝ ਹੋਇਆ। ਪਰ ਜਦੋਂ ਮੁਹਿੰਮ ਵਿੱਢੀ ਬਾਬਾ ਸੋਹਣ ਸਿੰਘ ਭਕਨਾ ਨੇ ਤੇ ਹੋਰਨਾਂ ਨੇ, ਗਦਰ ਲਹਿਰ ਤਾਂ ਬਹੁਤ ਬਾਅਦ ਚ ਬਣੀ ਹੈ, ਉਦੋਂ ਪਹਿਲਾਂ ਇੱਕ ਧਾਰਮਿਕ ਲਹਿਰ ਚੱਲੀ, ਦੋ ਤਿੰਨ ਸਾਲ ਧਾਰਮਿਕ ਲਹਿਰ ਚੱਲੀ ਕਿ ਲੋਕਾਂ ਦੇ ਵਿੱਚ ਧਾਰਮਿਕ ਜਜ਼ਬਾ ਪੈਦਾ ਕੀਤਾ ਜਾਵੇ। ਇਹ ਤਾਂ ਏਜੰਡਾ ਬਾਅਦ ਚ ਆਇਆ ਜਿਹੜਾ ਸੀਗਾ ਗੱਲ, ਇਹ ਨਹੀਂ ਕਿ ਸ਼ੁਰੂ ਇੱਥੋਂ ਕੀਤਾ, ਪਹਿਲਾਂ ਪਾਰਟੀ ਬਣਾ ਲਓ। ਕੋਈ ਪਾਰਟੀ ਨਹੀਂ, ਕੁਛ ਨਹੀਂ, ਇੱਕ ਮੁਹਿੰਮ ਹੈ ਤੇ ਸਾਧਨ ਵੀ ਕੋਈ ਨਹੀਂ ਉੱਥੇ। ਉੱਥੇ ਗੁਰੂ ਗ੍ਰੰਥ ਸਾਹਿਬ ਲਿਜਾਣ ਦੀ ਇਜਾਜ਼ਤ ਹੀ ਨਹੀਂ ਸੀ ਉਦੋਂ, ਕੋਈ ਸਾਧਨ ਹੀ ਨਹੀਂ ਸੀ। ਪੰਜ ਗ੍ਰੰਥੀ ਲੈ ਗਏ ਸੀ, ਉਹਨੂੰ ਇੱਕ ਟੋਕਰੀ 'ਚ ਰੱਖ ਕੇ ਉੱਤੇ ਫੁੱਲ ਸਜਾ ਕੇ ਉਹਨੂੰ ਜਗ੍ਹਾ ਜਗ੍ਹਾ ਲਿਜਾ ਕੇ ਉਹ ਕੀਰਤਨ ਕਰਦੇ, ਅੰਮ੍ਰਿਤ ਸੰਚਾਰ ਕਰਦੇ। ਮਤਲਬ ਦਿਨਾਂ ਦੇ ਵਿੱਚ ਉਹਨਾਂ ਨੇ ਪਾਸਾ ਪਲਟਦਾ, ਬੰਦਿਆਂ ਦੇ ਇਖਲਾਕ ਬਦਲਤੇ, ਚਰਿੱਤਰ ਬਦਲਤੇ। ਜੋ ਸ਼ਰਾਬੀ ਸੀ ਉਹ ਸ਼ਰਾਬ ਛੱਡ ਗਏ, ਜੋ ਅਫੀਮ ਖਾਂਦੇ ਸੀ ਅਫੀਮ ਛੱਡ ਗਏ, ਜਿਨ੍ਹਾਂ ਨੇ ਵਾਲ ਕਟਾਤੇ ਸੀ ਉਹਨੇ ਵਾਲ ਰੱਖ ਲਏ। ਹੁਣ ਆਪਾਂ ਕਹਿ ਸਕਦੇ ਹਾਂ ਕਿ ਇਹ ਤਾਂ ਅੱਜ ਵੀ ਕਰ ਰਹੇ ਆ ਪ੍ਰਚਾਰ ਇਹੋ ਜਿਹਾ, ਤਾਂ ਅੱਜ ਵੀ ਅੰਮ੍ਰਿਤ ਸੰਚਾਰ ਚੱਲ ਰਿਹਾ, ਅੱਜ ਵੀ ਕੀਰਤਨ ਹੋ ਰਹੇ ਨੇ, ਅੱਜ ਉਹ ਕਿਰਦਾਰ ਕਿਉਂ ਨਹੀਂ ਬਣ ਰਹੇ? ਇੱਥੇ ਬਸ ਇੱਕੋ ਘੁੰਡੀ ਹੈ ਕਿ ਉਹ ਕੀਰਤਨ ਕਰਨ ਵਾਲੇ, ਉਹ ਉਪਦੇਸ਼ ਜਾਂ ਪ੍ਰਚਾਰ ਕਰਨ ਵਾਲੇ ਬੰਦੇ ਕੌਣ ਸੀ? ਉਹ ਸ਼ੁੱਧ ਬੰਦੇ ਸੀ, ਆਤਮਾ ਸ਼ੁੱਧ ਸੀ ਉਹਨਾਂ ਦੀ, ਉਹ ਦੋਗਲੇ ਨਹੀਂ ਸੀ, ਉੱਤੋਂ ਕੁਛ ਹੋਰ ਤੇ ਵਿੱਚੋਂ ਹੋਰ, ਜੋ ਕਹਿੰਦੇ ਸੀ ਉਹੀ ਸੀ ਉਹ। ਸੋ ਇਸ ਕਰਕੇ ਉਹਦਾ ਅਸਰ ਪੈਂਦਾ। ਕਰਤਾਰ ਸਿੰਘ ਸਰਾਭਾ ਨੇ ਆਪ ਲਿਖਿਆ, ਕਹਿੰਦਾ ਵੀ ਜਿਹੜਾ ਅਕਾਲ ਤਖਤ ਹੈ ਜਾਂ ਸਾਡੇ ਧਾਰਮਿਕ ਸਥਾਨ, ਜਦੋਂ ਉਹ ਅੰਗਰੇਜ਼ਾਂ ਦੇ ਗੁਲਾਮ ਬਣ ਗਏ, ਉਹਨਾਂ ਦੇ ਅਪੁਆਇੰਟ ਕੀਤੇ ਬੰਦੇ ਉੱਥੇ ਆ ਗਏ। ਜਿਹੜਾ ਕਹਿੰਦਾ ਆਪ ਗੁਲਾਮ ਹੈ, ਜਦੋਂ ਦੂਜੇ ਨੂੰ ਉਹ ਅੰਮ੍ਰਿਤ ਛਕਾਊ, ਉਹ ਅੰਮ੍ਰਿਤ ਦਾ ਕੀ ਅਸਰ ਹੋ ਜਾਊ? ਪਹਿਲਾਂ ਆਪ ਤਾਂ ਆਜ਼ਾਦ ਹੋਵੇ। ਜ਼ਿਹਨੀ ਤੌਰ ਤੇ ਗੁਲਾਮ ਬੰਦਾ ਦੂਜੇ ਨੂੰ ਅੰਮ੍ਰਿਤ ਕੀ ਛਕਾ ਦਊਗਾ? ਉਹ ਅੰਮ੍ਰਿਤ ਛਕਾ ਕੇ ਉਹਦਾ ਕਾਇਆ ਪਲਟ ਕਿਵੇਂ ਕਰ ਦਊਗਾ, ਉਹਦੇ ਜੀਵਨ ਨੂੰ ਕਿਵੇਂ ਬਦਲ ਦਊਗਾ? ਸੋ ਇਹ ਜੋ ਸਾਡੇ ਬੰਦੇ ਆਪ ਸਵਾਰਥੀ ਨਾ, ਆਪ ਲਾਲਚੀ ਨਾ, ਆਪ ਕਰਪਟ ਨੇ, ਉਹ ਗਿਣਤੀਆਂ ਵਧਾਈ ਜਾਣ। ਸੋ ਆਹ ਇੱਕ ਵੱਡੀ ਗੱਲ ਸੀ ਕਿ ਉਹਨਾਂ ਨੇ ਆਪ ਤੁਰ ਕੇ, ਬਾਬਾ ਸੋਹਣ ਸਿੰਘ ਭਕਨਾ ਨੇ ਲਿਖਿਆ ਕਿ ਕੈਲੀਫੋਰਨੀਆ 'ਚ ਤਾਂ ਭੱਠਾ ਹੀ ਬੈਠਾ ਪਿਆ ਸੀ, ਕਿਉਂਕਿ ਜ਼ਿਆਦਾ ਜੱਟ ਗਏ, ਪਿੰਡਾਂ 'ਚੋਂ ਕਿਸਾਨ ਗਏ, ਜਾ ਕੇ ਉੱਥੇ ਵੀ ਜ਼ਮੀਨਾਂ ਜਮੂਨਾਂ ਤੇ ਕੰਮ ਕਰਨ ਲੱਗ ਗਏ, ਤੇ ਸ਼ਰਾਬ ਦੀ ਤਾਂ ਇੰਨੀ ਲਲਕ ਹੁੰਦੀ ਆ ਉੱਥੇ, ਫਿਰ ਪੂਰੀ ਖੁੱਲ੍ਹ ਹੈ, ਵੀ ਬਹੁਤ ਸ਼ਰਾਬਾਂ ਪੀਣ ਲੱਗ ਗਏ ਸੀ ਬੰਦੇ। ਉਹ ਕਹਿੰਦੇ ਵੀ ਇੱਥੇ ਇਹਨਾਂ ਨੂੰ ਆਪਾਂ ਆਜ਼ਾਦੀ ਵਾਸਤੇ ਕਿੱਥੋਂ ਤਿਆਰ ਕਰ ਲਾਂਗੇ? ਤੋ ਤਿੰਨ ਮਹੀਨੇ ਲਾਏ ਬਾਬਾ ਸੋਹਣ ਸਿੰਘ ਭਕਨਾ ਨੇ, ਕਰਤਾਰ ਸਿੰਘ ਸਰਾਭਾ ਨੇ ਤੇ ਇੱਕ ਬਾਬਾ ਗਾਂਧਾ ਸਿੰਘ ਉਰਫ ਭਗਤ ਸਿੰਘ। ਇਹ ਤਿੰਨ ਬੰਦਿਆਂ ਨੇ ਜਗ੍ਹਾ ਜਗ੍ਹਾ ਜਾ ਕੇ ਬੰਦਿਆਂ ਨੂੰ ਕੁਝ ਮਹੀਨਿਆਂ ਦੇ ਵਿੱਚ ਹੀ ਬਿਲਕੁਲ ਬੰਦੇ ਬਦਲਤੇ ਉਹਨਾਂ ਨੇ, ਬੰਦਿਆਂ ਦੀ ਕਾਇਆ ਪਲਟ ਕਰਤੀ। ਫੇਰ ਜਾ ਕੇ ਉਹ ਲਹਿਰ ਬਣੀ ਹੈ, ਫੇਰ ਪਾਰਟੀ ਬਣੀ ਹੈ, ਉਹਦੇ ਵਿੱਚੋਂ ਫੇਰ ਉਹ ਬੰਦੇ ਨਿਕਲੇ ਨੇ। ਸੋ ਕਰਤਾਰ ਸਿੰਘ ਸਰਾਭਾ ਖਾਸ ਕਰਕੇ ਉਦੋਂ ਉਦੋਂ ਇਹਦੀ ਉਮਰ ਸਤਾਰਾਂ ਸਾਲ ਸੀ ਅਜੇ।
ਦਾੜ੍ਹੀ ਵੀ ਨਹੀਂ ਸੀ ਆਈ ਬਿਲਕੁਲ, ਆਪਾਂ ਮੁੰਡੂ ਜਿਹਾ ਹੀ ਕਹਿ ਸਕਦੇ ਹਾਂ ਨਾ। ਉਹ ਜਦੋਂ ਜਾ ਕੇ ਬਜ਼ੁਰਗਾਂ ਨੂੰ ਬਦਲਦਾ ਸੀ, ਤੁਸੀਂ ਦੇਖ ਲਓ ਕਿੱਡੀ ਵੱਡੀ ਗੱਲ ਹੋ। ਜਾਂ ਭਾਈ ਰਣਧੀਰ ਸਿੰਘ ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ, ਭਾਈ ਸਾਹਿਬ ਭਾਈ ਰਣਧੀਰ ਸਿੰਘ ਕਿਸ ਕਿਸਮ ਦੀ ਗੁਰਮਤਿ ਬੁੱਧੀ ਸ਼ਖਸੀਅਤ ਸੀ, ਜਿਹੜੇ ਸ਼ਹੀਦ ਭਗਤ ਸਿੰਘ ਨੂੰ ਇਸ ਕਰਕੇ ਮਿਲਣ ਤੋਂ ਇਨਕਾਰ ਕਰਤਾ ਸੀ ਕਿ ਤੂੰ ਪਤਿਤ ਹੋ ਗਿਆ, ਉਹਨਾਂ ਦੇ ਮਨੋਂ ਲੱਥ ਗਿਆ ਸੀ। ਪਰ ਜਦੋਂ ਸਰਾਭਾ ਮਿਲਿਆ, ਬਸ ਫਿਰ ਉਹ ਵੀਰ, ਉਹਨੂੰ ਵੀਰ ਕਹਿ ਕੇ ਸੰਬੋਧਨ ਕਰਦੇ ਸੀ।